ਉਹ ਰਹਿਣ ਦੇ ਨਵਾਉਣ ਨੂੰ, ਆਈਂ ਵੇਚ ਦੇਣੀ ਆਪਾਂ।
ਨਵਾ ਦਈਏ।
ਹੈਂ? ਰਹਿਣ ਦੇ, ਛੱਡ ਪਰੇ ਯਾਰ। ਕਿਵੇਂ ਵੇਚ ਦਈਏ ਫਿਰ?
ਵਿਕਾ ਦੇ, ਵਿਕਾ ਦੇ।
ਹੈਂ?
ਹਾਂ ਹਾਂ।
ਪੱਕੀ ਗੱਲ ਆ?
ਪੱਕੀ।
ਦੇਖ ਲਾ, ਮੱਝਾਂ ਮੁੱਝਾਂ ਮਿਲਦੀਆਂ ਨਹੀਂ, ਫਿਰ ਭਾਲਦਾ ਫਿਰੇਂਗਾ ਬਾਅਦ ਚੋਂ।
ਨਹੀਂ ਨਹੀਂ, ਕੋਈ ਨੀ। ਹੈਗੀਆਂ ਆਵੇ ਸੁੱਖ ਨਾਲ ਖੜੀਆਂ।
ਲੈ ਵੀ, ਫਾਰਮ ਤਾਂ ਜੋਤੀ ਤੇਰਾ ਬਹੁਤ ਸੋਹਣਾ ਬਾਈ, ਤੇ ਜਾਣੀ ਦੀ ਹਰੇਕ ਸਾਲ ਆਪਣਾ ਭਰਾ ਇਹ ਇੱਕ ਅੱਧਾ ਨਗ ਵੇਚ ਹੀ ਲੈਂਦਾ। ਤੇ ਅੱਜ ਇਹ ਕਹਿੰਦਾ ਵੀ ਆਹ ਮੱਝ ਆਪਾਂ ਜਿਹੜੀ ਇਹ ਵਿਕਾਊ ਕਰਨੀ ਆ, ਤੇ ਆਪਾਂ ਇਹਦੀ ਵੀਡੀਓ ਬਣਾਉਣ ਲੱਗੇ ਆ। ਹੁਣ ਆਪਾਂ ਸਾਰੀ ਡਿਟੇਲ ਦੀ ਗੱਲਬਾਤ ਪੁੱਛਾਂਗੇ, ਕਿਉਂਕਿ ਥੋੜੀ ਲਿਬੜੀ ਖੜੀ ਸੀ, ਇਹਦਾ ਵੀ ਨਮਾ ਕੇ ਲਿਸ਼ਕਾ ਪੁਸ਼ਕਾ ਕੇ ਨਹੀਂ, ਆਪਾਂ ਨਮਾਉਂਦੀ ਦੀ ਬਣਾ ਦੇਣੀ ਵੀਡੀਓ ਇਹਦੀ, ਵੀ ਆਪਾਂ ਐਂ ਪਾ ਦੇਣੀ ਮੱਝ ਨਹਾਉਂਦੀ ਦੀ। ਤੇ ਮੱਝ ਰਾਜੀ ਰੂਜੀ ਪੂਰੀ ਆ, ਭਲਾਂ ਦੀ ਗਰਮੀਆਂ ਦੇ ਵਿੱਚ ਮੰਜਾ ਡਾਹ ਕੇ ਉੱਤੇ ਤੇ ਉੱਤੇ ਲਾ ਲਿਓ ਪੱਖਾ, ਜਿਵੇਂ ਮਰਜ਼ੀ ਪਏ ਰਹੋ, ਐ ਨੀ ਵੀ ਹਿੱਲ ਜੂਗਾ ਕੰਮ। ਤੇ ਰਾਜੀ ਪੂਰੀ ਆ। ਜੋਤੀ ਬਾਈ, ਕਿਹੜੇ ਸੂਏ ਆ ਇਹ?
ਤੀਜੇ ਸੂਏ ਆ ਵੀਰੇ।
ਤੀਜੇ ਸੂਏ ਮੱਝ ਆ ਇਹ। ਤੇ ਲਿਆਂਦੀ ਸੀ ਤੂੰ ਮੁੱਲ ਜਾਂ ਕਿਵੇਂ ਆ?
ਨਹੀਂ ਨਹੀਂ, ਘਰ ਦੀ ਆ, ਆਪਣੀ ਘਰ ਦੀ ਝੋਟੀ ਆ ਬਈ।
ਪਹਿਲਾਂ ਤੋਂ ਜਾਣੀ ਦੀ ਘਰ ਦੀ ਝੋਟੀ ਪਾਲੀ ਵੀ ਆ, ਹਨਾ?
ਘਰ ਦੀ ਹੋਈ ਆ ਸਰ। ਹਾਂ ਬਈ ਹਾਂ।
ਤੇ ਦੁੱਧ ਦੁੱਧ ਦਾ ਕਿਵੇਂ ਸੀ ਇਹਦਾ ਕੰਮ?
ਹੈਗਾ ਬਈ 12-13 ਕਿਲੋ ਹੈਗਾ ਵਾ ਨਾਰਮਲ ਖੁਰਾਕ ਤੇ।
ਆ ਵੀ ਜਾਣੀ ਦੀ ਐ ਝੂਠ ਜਿਹਾ ਨਹੀਂ ਮਾਰੀ ਜਾਣਾ ਵੀ 14 ਦਿੱਤਾ, 15 ਦਿੱਤਾ।
ਹਾਂ ਹਾਂ ਬਈ ਹਾਂ।
12-13 ਕਿਲੋ ਦੁੱਧ ਮਿੱਤਰੋ, ਜਿਹੜਾ ਕੋਈ ਕੋਈ ਸੱਚ ਬੋਲਦਾ ਵੀ ਇੰਨਾ ਕੁ ਦੁੱਧ ਦਿੱਤਾ, ਆਪਾਂ ਨੂੰ ਵੀ ਪਤਾ 13 ਕਿਲੋ ਮੱਝਾਂ ਤਾਂ ਜਾਣੀ ਦੀ ਦਈ ਜਾਂਦੀਆਂ 12-13 ਕਿਲੋ। ਵੀ ਲੋਕ ਕਹਿੰਦੇ 15 ਦਿੰਦੀ, 16 ਦਿੰਦੀ ਆ, 18 ਦਿੰਦੀ ਆ, ਤੇ ਆ ਕੇ ਮੁੜ ਕੇ ਕੱਢਦੀਆਂ 12-13 ਕਿਲੋ। ਉਹ ਕੰਮ ਨਹੀਂ, ਪਹਿਲਾਂ ਹੀ ਜੋਤੀ ਨੇ ਦੱਸਿਆ ਜਾਣੀ ਦੀ 12 ਕਿਲੋ ਦੁੱਧ ਦਿੱਤਾ। ਤੇ ਇਹਦੇ ਜੋਤੀ ਸੀਮਨ ਹੁਣ ਗਾਂਹ ਕਿਹੜਾ ਲੱਗਾ?
ਇਹ ਸੀਮਨ ਵਧੀਆ ਹੀ ਧਰਾਇਆ ਬਈ।
ਠੀਕ ਆ, ਯੂਨੀਵਰਸਿਟੀ ਵਾਲੀ ਧਰਾਉਣਾ ਡਾਕਟਰ ਗੋਲੂ ਦਾ ਹੀ ਸੀਮਨ ਧਰਿਆ ਬਾਈ ਇਹਦੇ ਤੇ, ਵਧੀਆ ਹੀ ਹੁੰਦੇ ਉਹਦੇ ਕੋਲੇ ਸੀਮਨ ਤਾਂ ਤੁਹਾਨੂੰ ਪਤਾ ਹੀ ਆ।
ਹਾਂ। ਹਾਂ, ਯੂਨੀਵਰਸਿਟੀ ਵਾਲੀ ਆ।
ਤੇ ਯੂਨੀਵਰਸਿਟੀ ਵਾਲਾ ਸੀਮਨ ਵਧੀਆ ਹੀ ਦਾ ਕੰਮ ਆ ਜੋਤੀ ਦਾ।
ਬਾਈ ਲੱਗਿਆ ਗਾ।
ਜੋਤੀ, ਕਿਵੇਂ ਦੁੱਧ ਦੇ ਕੰਮ 'ਚ ਵਧੀਆ ਫਾਇਦਾ ਫੂਦਾ ਹੈਗਾ?
ਬਈ ਵਧੀਆ ਵਧੀਆ, ਪੂਰਾ ਵਧੀਆ ਫਾਇਦਾ ਬਈ।
ਹਾਂ, ਤੇ ਹੁਣ ਕਿਵੇਂ ਵੇਚੀ ਕਾਹਤੋਂ ਜਾਂਦਾ ਫਿਰ?
ਉਹੀ ਬਾਈ ਚੋਣੀਆਂ ਕਰਨੀਆਂ ਔਖੀਆਂ ਯਾਰ ਘਰੇ, ਮਾਤਾ ਦੇ ਸੱਟ ਲੱਗੀ ਕਰਕੇ।
ਠੀਕ ਆ। ਹਾਂ, ਮਾਤਾ ਦੇ ਸੱਟ ਲੱਗ ਗਈ ਸੀ ਤੇ ਵੀਰ ਦਾ ਜਿਹੜਾ ਕੰਮ ਆ ਕੱਲਾ ਹੀ ਇਹ ਜਾਣੀ ਦੀ ਇੰਨੇ ਜਿਹੜੇ ਡੰਗਰ ਇਹ ਸਾਂਭੀ ਜਾਂਦਾ ਵਾ, ਤੇ ਸਾਂਭ ਵੀ ਇਹਦੀ ਚੰਗੀ ਆ। ਜੋਤੀ, ਕਿੰਨੇ ਕੁ ਦਿਨ ਬਾਈ ਲੈ ਜੂਗੀ ਇਹ ਸੂਣ ਚ?
ਲੈ ਜੂ ਬਈ 15-20 ਦਿਨ ਖੁੱਲ ਕੇ।
ਅੱਛਾ, ਜਾਣੀ ਦੀ ਕੱਚੀ ਆ ਹਜੇ ਹਨਾ?
ਹਾਂ ਬਈ ਹਾਂ, ਕੱਚੀ ਹੋਈ ਹੈ।
ਵਧੀਆ ਬਣਾਉਂਦੀ ਲੇਵਾ ਲੂਆ ਪੂਰਾ ਵਧੀਆ?
ਪੂਰਾ ਬਈ ਵਧੀਆ ਪੂਰਾ।
ਹਾਂ,
ਇਹਦਾ ਖੁੱਲਣਾ ਬਈ ਲੇਵਾ ਲੂਆ।
ਠੀਕ ਆ, ਲੇਵਾ ਲੂਆ ਜਾਣੀ ਦੀ ਵਧੀਆ ਬਣਾਊ, ਹਜੇ 15 ਦਿਨ ਕੱਚੀ ਆ।
ਹਾਂ।
ਜੇ ਕਹਿੰਦੇ ਆਪਦੀ ਲਿਜਾ ਕੇ ਸਾਂਭਣੀ ਉਹ ਸਾਂਭ ਵੀ ਸਕਦਾ। ਸਿੰਗ ਸੁੰਗ ਤੁਸੀਂ ਦੇਖ ਸਕਦੇ, ਕੁੰਡਾ ਸਿੰਗ ਆ, ਪਰ ਥੋੜਾ ਪਿੱਛੇ ਨੂੰ ਜਾ ਕੇ ਹੁੰਦਾ ਵਾ ਕੁੰਡਾ। ਬਾਕੀ ਜਿਹੜੇ ਪਸ਼ੂ ਉਹ ਤੁਸੀਂ ਦੇਖ ਸਕਦੇ ਹਨਾ। ਤੇ ਜੋਤੀ, ਮੁੱਲ ਮੁੱਲ ਫਿਰ ਬਾਈ ਇਹਦਾ ਫੋਨ ਤੇ ਹੀ ਕਰੇਗਾ?
ਮੁੱਲ ਬਾਈ ਫੋਨ ਤੇ ਹੀ ਕਰਾਂਗੇ ਆਪਾਂ। ਹਾਂ।
ਕੈੜਾ ਤਾਂ ਨਹੀਂ ਕਰਦਾ ਕੰਮ?
ਨਹੀਂ ਨਹੀਂ ਬਾਈ, ਨਾਰਮਲ ਹੀ ਰੱਖਾਂਗੇ।
ਹੈਂ? ਨਾਰਮਲ ਬਾਹਲਾ ਨਾਰਮਲ ਨਾ ਕਰਦੀ, ਰੇਂਜ ਹੀ ਦੱਸ ਦੇ ਆਪਣੇ ਭਰਾਵਾਂ ਨੂੰ।
ਵਾਹ ਕੋਈ ਨੀ, ਫੋਨ ਤੇ ਹੀ ਦੱਸ ਦਾਂਗੇ, ਫੋਨ ਤੇ ਹੀ ਦੱਸਾਂਗੇ।
ਹੈਂ? ਫੋਨ ਤੇ ਹੀ ਦੱਸੂ ਮਿੱਤਰੋ ਜੋਤੀ ਜਿਹੜਾ ਇਹਦਾ ਰੇਟ ਹੈਗਾ ਵਾ, ਤੇ ਫੋਨ ਕਰ ਲਿਓ ਬਾਈ ਨੂੰ। ਤੇ ਜੋਤੀ, ਨੇੜੇ ਹੋ ਕੇ ਮਾੜਾ ਜਿਹਾ ਦਿਖਾ ਦੇ ਵੀ ਮੱਝ ਸੀਲ ਆ ਜਾਂ ਕਿਵੇਂ ਆ, ਹਿਲਦੀ ਹੁਲਦੀ ਤਾਂ ਨਹੀਂ ਮੱਝ?
ਲੈ ਬਈ।
ਮੱਝ ਮੁੱਝ ਮਿੱਤਰੋ ਜਮਾ ਸੀਲ ਆ, ਇਹੋ ਜਿਹੀ ਕੋਈ ਗੱਲ ਨਹੀਂ। ਤੇ ਕਿੰਨੇ ਕੁ ਮਹੀਨੇ ਜਾਣੀ ਦੀ ਬਾਅਦ ਚੋਂ ਦੁੱਧ ਦੇ ਦਿੰਦੀ ਆ ਇਹ?
ਦੁੱਧ ਬਾਈ ਖੁੱਲਾ ਟਾਈਮ ਹੀ ਆ, ਆਪਾਂ ਤਾਂ ਆਪ ਹੀ ਛੱਡ ਦਿੰਦੇ ਸੀਗੇ।
ਅੱਛਾ,
6-7 ਮਹੀਨੇ ਆਰਾਮ ਨਾਲ ਦੇ ਜਾਂਦੀ ਆ, 7 7.5 ਮਹੀਨੇ।
ਠੀਕ ਆ, ਠੀਕ ਆ।
ਹਾਂ।
ਤੇ ਇੱਕ ਵਾਰੀ ਹਨਾ ਵੀ ਦੂਜਾ ਲੋਕੇਸ਼ਨ ਤੇ ਫੋਨ ਨੰਬਰ ਆਪਦਾ ਮਾੜਾ ਜਿਹਾ ਦੱਸ ਦੇ ਯਾਰ।
ਪਿੰਡ ਆਪਣਾ ਚੂੜ ਚੱਕ ਆ ਬਾਈ, ਜ਼ਿਲ੍ਹਾ ਮੋਗਾ।
ਹੂੰ ਹੂੰ
ਫੋਨ ਨੰਬਰ ਹੈਗਾ 9814625392।
ਠੀਕ ਆ ਵੀਰੇ। ਲੈ ਮਿੱਤਰੋ ਫੋਨ ਕਰ ਲਿਓ ਬਾਈ ਨੂੰ। ਮੱਝ ਜਿਹੜੀ ਇਹ ਵਿਕਾਊ ਆ, ਤੀਜੇ ਸੂਏ ਆ, 15 ਕੁ ਦਿਨ ਜਾਣੀ ਦੀ ਇਹਦੇ ਸੂਣ ਦੇ ਵਿੱਚ ਰਹਿੰਦੇ ਆ ਮੱਝ ਦੇ। ਸ਼ਕੀਨ ਸ਼ਕੂਨ ਤੁਸੀਂ ਦੇਖ ਸਕਦੇ ਹੋ, ਕਾਲੀ ਵਧੀਆ ਮੋਹਰਾ ਨਸਲ ਦੀ ਮੱਝ ਆ। ਤੇ ਗਾਂ ਜਿਹੜਾ ਸੀਮਨ ਲੱਗਿਆ ਉਹ ਵੀ ਇਹਦੇ ਚੰਗਾ ਹੀ ਲੱਗਿਆ। ਦੁੱਧ ਦਾ ਹੀ ਕੰਮ ਆ ਬਾਈ ਉਹਨਾਂ ਦਾ, ਕੋਈ ਸੇਲ ਪਰਚੇਜ ਵਾਲਾ ਕੰਮ ਨੀਗਾ, ਘਰੋਂ ਹੀ ਆ ਜਾਣੀ ਦੀ ਮੱਝ ਜਿਹੜੀ ਵੇਚਣੀ ਆ ਇਹ, ਐ ਨਹੀਂ ਹੈਗਾ ਕੋਈ ਵਪਾਰੀ ਵਾਲਾ ਕੰਮ ਆ। ਤੇ ਜੇ ਕੋਈ ਵਪਾਰੀ ਵੀ ਲੈ ਗਿਆ, ਕਿਉਂਕਿ ਹੁਣ ਤਾਂ ਮੱਝਾਂ ਮੁੱਝਾਂ ਬਾਈ ਘੱਟ ਹੀ ਮਿਲਦੀਆਂ, ਚਾਰ ਪੈਸੇ ਦੇ ਕੇ ਹੀ ਜਾਊਗੀ। ਤੇ ਮਿੱਤਰੋ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਆਪਦੇ ਰਿਸ਼ਤੇਦਾਰਾਂ ਨੂੰ, ਯਾਰਾਂ ਮਿੱਤਰਾਂ ਨੂੰ, ਜਿਹੜੇ ਕੋਈ ਮੱਝ ਭਾਲਦੇ ਆ। ਜਿਉਂਦੇ ਵਸਦੇ ਰਹੋ, ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਵਿੱਚ।